ਪਹਿਲੀ ਗੱਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇਹ ਆਗੂ ਬਾਦਲ ਕੇ ਪਰਿਵਾਰ ਹੈ, ਇਹ ਸਿੱਖ ਨਹੀਂ ਹੈਗੇ। ਮੇਰਾ ਕੋਈ ਭਰਾ ਅਕਾਲੀ ਦਲ ਨਾਲ ਸੰਬੰਧ ਰੱਖਦਾ, ਗੁੱਸਾ ਨਾ ਕਰੇ। ਇਲੈਕਸ਼ਨ ਅਜੇ ਦੋ ਹਜ਼ਾਰ ਬਾਈ ਚ ਹੈ। ਸਾਰਿਆਂ ਤੋਂ ਪਹਿਲਾਂ ਕਿਹਦੀ ਦੌੜ ਲੱਗੀ? ਸ਼੍ਰੋਮਣੀ ਅਕਾਲੀ ਦਲ ਦੀ। ਰੈਲੀਆਂ ਰੱਖਤੀਆਂ, ਸੌ ਦਿਨ ਦਾ ਪ੍ਰੋਗਰਾਮ ਰੱਖਤਾ, ਕਿਸੇ ਤਰੀਕੇ ਨਾਲ ਇਹ ਜਿੱਤ ਕੇ ਨਾ ਦਿੱਲੀਓਂ ਮੁੜ ਆਉਣ, ਅੰਦੋਲਨ ਨੂੰ ਕਮਜ਼ੋਰ ਕਰੋ, ਇੱਕ ਸਾਜ਼ਿਸ਼ ਦੇ ਤਹਿਤ। ਕਦੇ ਇਹਨਾਂ ਨੇ ਪੰਜਾਬ ਦਾ ਹਿੱਤ ਨਹੀਂ ਕਰਨਾ। daljit singh cheema ਨੇ ਜੋ ਬੋਲਿਆ, ਮੈਂ ਉੱਥੇ ਬਾਰਡਰਾਂ ਤੇ ਹੀ ਰਹਿਣਾ। ਜਿਹੜੀ ਕਹਿੰਦੇ ਨੇ ਕਕਾਰਾਂ ਦੀ ਬੇਅਦਬੀ ਕੀਤੀ ਹੈ, ਇਹਨਾਂ ਨੇ ਮਾਹੌਲ ਕ੍ਰੀਏਟ ਕਰਕੇ ਉਦਾਂ ਦਾ ਕਿਤੇ ਹੋਰ ਜਗ੍ਹਾ ਤੇ ਵੀਡੀਓਗ੍ਰਾਫੀ ਕੀਤੀ ਹੈ। ਉੱਥੇ ਕਿਸੇ ਨੇ ਕਕਾਰਾਂ ਦੀ ਬੇਅਦਬੀ ਨਹੀਂ ਕੀਤੀ, ਕਿਸੇ ਨੇ ਪੈਸੇ ਨਹੀਂ ਖੋਏ। ਇਹ ਝੂਠ ਦੇ ਪੁਲੰਦੇ ਬੰਨ ਬੰਨ ਕੇ ਲਿਆਉਂਦੇ ਨੇ, ਬੀਜੇਪੀ ਦੀ ਬੋਲੀ ਬੋਲਦੇ ਨੇ। ਬੀਜੇਪੀ ਦੀ ਬੀ ਟੀਮ ਬਣ ਗਈ ਹੈ ਸ਼੍ਰੋਮਣੀ ਅਕਾਲੀ ਦਲ ਜਿਹੜਾ। ਇਹ ਆਰਐਸਐਸ ਦੇ ਬੰਦੇ ਨੇ ਵੀ। ਇਹਨਾਂ ਨੂੰ ਕੋਈ ਆਪਣੇ ਕੌਮ ਨਾਲ ਮਤਲਬ ਨਹੀਂ, ਕੋਈ ਆਪਣੇ ਧਰਮ ਨਾਲ ਮਤਲਬ ਨਹੀਂ, ਕੋਈ ਆਪਣੇ ਸਟੇਟ ਨਾਲ ਮਤਲਬ ਨਹੀਂ, ਦੇਸ਼ ਨਾਲ ਮਤਲਬ ਨਹੀਂ। ਜਿੰਨੇ ਕਿਸਾਨ ਵੀਰ ਬੈਠੇ ਨੇ, ਮੇਰੀਆਂ ਮਾਤਾਵਾਂ ਤੇ ਭੈਣਾਂ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਵੀਰ ਕਹਿੰਦਾ ਟਾਈਗਰ ਆਫ ਪੰਜਾਬ। ਟਾਈਗਰ ਤਾਂ ਵਾਹਿਗੁਰੂ ਹੈ, ਉਹੀ ਹੈ ਸਾਰਿਆਂ ਨੂੰ ਟਾਈਗਰ ਬਣਾਉਣ ਵਾਲਾ। ਆਪਾਂ ਸਾਰੇ ਸੇਵਾਦਾਰ ਹਾਂ ਤੇ ਸੇਵਾ ਕਰਨੀ ਹੈ, ਮਾਲਕ ਨੇ ਬਖਸ਼ੀ ਹੈ ਤੇ ਸੇਵਾ ਭਾਵਨਾ ਦੇ ਨਾਲ ਸੇਵਾ ਕਰੀਏ। ਇਹ ਚੋਂ ਕੁਝ ਲੋਭ ਨਹੀਂ ਖੱਟਣਾ, ਕੋਈ ਨਾਂ ਨਹੀਂ ਖੱਟਣਾ। ਉਹ ਮਾਲਕ ਦੇ ਹੱਥ ਹੈ, ਉਸ ਵਾਹਿਗੁਰੂ ਦੇ ਹੱਥ ਹੈ, ਅਕਾਲ ਪੁਰਖ ਦੇ ਹੱਥ ਹੈ। ਸੋ ਧੰਨਵਾਦੀ ਹਾਂ ਮੈਂ ਸਾਡੇ ਵੀਰ ਰੁਪਿੰਦਰ ਦਾ, ਸਾਡੇ ਵੀਰ ਜੀ ਖੜੇ ਨੇ ਸਟੇਟ ਸੈਕਟਰੀ ਸਾਹਿਬ, ਸਾਰੇ ਵੀਰਾਂ ਦਾ। ਪਹਿਲਾਂ ਤੇ ਮਾਫੀ ਚਾਹਾਂਗਾ, ਥੋੜਾ ਲੇਟ ਹੋ ਗਿਆ। ਦਿੱਲੀਓਂ ਆਇਆ ਤੇ ਸਵੇਰ ਤੁਰਨ ਲੱਗਿਆ ਥੋੜਾ ਜਿਹਾ ਲੇਟ ਹੋ ਗਏ। ਉੱਥੇ ਪੰਜ ਦਿਨ ਕਬੱਡੀ ਲੀਗ ਚੱਲੀ ਹੈ ਤੇ ਉਹ ਵੀ ਵਾਹਿਗੁਰੂ ਦੀ ਕਿਰਪਾ ਨਾਲ ਉਹ ਲੀਗ ਦਾ ਜਿਹੜਾ ਲੇਖਾ ਜੋਖਾ ਸਾਰਾ ਉਹ ਆਪਣੇ ਹੱਥਾਂ 'ਚ ਸੀ, ਆਪਣੀ ਜਥੇਬੰਦੀ ਕੋਲ ਸੀ। ਕਬੱਡੀ ਦੇ ਸਾਰੇ ਨੌਜਵਾਨ ਜਿਹੜੇ ਨੇ, ਮੰਗੀ ਬੱਗਾ ਪਿੰਡ, ਮਨਜੋਤ ਮਾਛੀਵਾੜੇ ਵਾਲਾ, ਨੰਨੀ ਗੋਪਾਲਪੁਰੀਆ, ਸੰਦੀਪ ਨੰਗਲ ਅੰਬੀਆਂ ਔਰ ਟੋਨੀ ਰੁੜਕਾ, ਜਿਹੜੇ ਆਰਗੇਨਾਈਜ਼ ਕਰਦੇ ਨੇ ਮੇਜਰ ਲੀਗ, ਉਹ ਸਾਰੇ ਆਪਣੀ ਜਥੇਬੰਦੀ ਨਾਲ ਨੇ। ਸੋ ਉਹਨਾਂ ਨੇ ਸਾਰਾ ਭਾਰ ਉਹ ਮੇਰੇ ਤੇ ਦਿੱਤਾ ਸੀ ਕਿ ਪ੍ਰਧਾਨ ਜੀ, ਤੁਸੀਂ ਇਹ ਪੰਜ ਦਿਨ ਕੋਈ ਕਿਤੇ ਨਹੀਂ ਜਾਣਾ। ਉਹ ਹੁਣ ਸਾਰਾ ਲੇਖਾ ਜੋਖਾ ਨਿਬੇੜ ਕੇ ਸਵੇਰੇ, ਕਿਉਂਕਿ ਉਹ ਜਿਹੜਾ ਬੈਗ ਵੀ ਸੀ ਰੁਪਈਆਂ ਦਾ, ਉਹ ਸਾਡੇ ਵੀਰ ਦਵਿੰਦਰ ਦੇ ਗਲ 'ਚ ਬੰਨ੍ਹ ਰੱਖਿਆ ਉਹਨੇ ਦਿਨ, ਕਿਉਂਕਿ ਉੱਥੇ ਮਾਇਆ ਜਿਹੜੀ ਹੈ ਕੋਈ ਲੈ ਜਾਵੇ, ਪੂਰੀ ਕਿੱਥੋਂ ਕਰਨੀ ਹੈ? ਕੋਈ ਤੀਹ ਪੈਂਤੀ ਲੱਖ ਦਾ ਖਰਚਾ ਸੀ ਇਹ ਸਾਰਾ ਕਬੱਡੀ ਲੀਗ ਦਾ। ਤਾਂ ਉਹ ਸਾਰਾ ਇਸ ਕਰਕੇ ਸਵੇਰੇ ਹੁਣ ਸਾਰਾ ਉਹਨਾਂ ਮੁੰਡਿਆਂ ਨਾਲ ਬੈਠ ਕੇ ਲੇਖਾ ਜੋਖਾ ਕਰਕੇ ਫਿਰ ਤੁਰੇ ਆ। ਤੇ ਰਸਤੇ ਦੇ ਵਿੱਚ ਬਹੁਤ ਸਾਰੇ ਨਾਕੇ ਨੇ, ਤੇ ਉਹ ਜਿੱਥੇ ਜਿੱਥੇ ਜਿਹੜੇ ਸੱਜਣ ਦੇਖ ਲੈਂਦੇ ਸੀ, ਪਹਿਚਾਣ ਲੈਂਦੇ, ਉਹ ਗੱਡੀ ਦੇ ਮੂਹਰੇ ਖੜ ਜਾਂਦੇ ਵੀ ਦੋ ਮਿੰਟ ਬੋਲ ਕੇ ਜਾਓ ਜੀ, ਉਹ ਹੋਰ ਜਥੇਬੰਦੀਆਂ ਵਾਲੇ ਵੀ। ਇਸ ਕਰਕੇ ਪਹਿਲਾਂ ਮਾਫੀ ਚਾਹੁੰਦਾ ਕਿ ਲੇਟ ਆਇਆ ਮੈਂ। ਸੋ ਮੈਂ ਜ਼ਿਆਦਾ ਗੱਲਾਂ ਨਹੀਂ ਕਰਾਂਗਾ। ਸਾਡਾ ਵੀਰ ਰੁਪਿੰਦਰ ਬਹੁਤ ਸਿਆਣਾ ਹੈ, ਬਹੁਤ ਚੰਗੀਆਂ ਗੱਲਾਂ ਕੀਤੀਆਂ ਨੇ। ਬਿਲਕੁਲ ਇਸ ਵੇਲੇ ਅਵੇਅਰ ਹੋਣ ਦੀ ਲੋੜ ਹੈ। ਪੰਜਾਬ ਨੂੰ ਬਚਾਉਣਾ ਹੈ ਆਪਾਂ। ਪੰਜਾਬ ਸਿਰ ਕਰਜ਼ਾ ਜਿਹੜਾ ਤਿੰਨ ਲੱਖ ਕਰੋੜ ਦਾ ਚੜ ਗਿਆ, ਜਿਹਦੇ ਵਿੱਚ ਇੱਕੀ ਹਜ਼ਾਰ ਕਰੋੜ ਰੁਪਈਆ ਸਾਲਾਨਾ ਵਿਆਜ ਜਾਂਦਾ ਕੇਂਦਰ ਸਰਕਾਰ ਨੂੰ। ਜਦੋਂ ਅੰਗਰੇਜ਼ ਆਏ ਸਨ, ਉਦੋਂ ਵੀ ਆਰਥਿਕ ਪੱਖੋਂ ਸਾਡੇ ਭਾਰਤ ਨੂੰ ਮਾਰਿਆ, ਉਦੋਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਆਈਆਂ। ਜਦੋਂ ਆਪਾਂ ਕਿਸੇ ਨੂੰ ਮਾਰਨਾ ਹੋਵੇ ਤਾਂ ਉਹਨਾਂ ਦੇ ਬੱਚਿਆਂ ਨੂੰ ਫਿਰ ਨਸ਼ੇੜੀ ਕਰ ਦਿੰਦੇ ਆ, ਜੇ ਉਹਨਾਂ ਦਾ ਕੁੱਲ ਕਿਸੇ ਦੀ ਵਿਗਾੜਨੀ ਹੋਵੇ। ਤੇ ਸਾਨੂੰ ਇਹਨਾਂ ਨੇ ਨਸ਼ੇੜੀ ਕਰਤਾ ਸਰਕਾਰਾਂ ਨੇ। ਬੇਸ਼ੱਕ ਮੈਂ ਕਿਸਾਨ ਆ, ਕਿਸਾਨਾਂ ਨੂੰ ਬਿਜਲੀ ਫ੍ਰੀ ਲਾਤੀ, ਚਾਹੇ ਸਾਡੇ ਮਜ਼ਦੂਰ ਵੀਰਾਂ ਨੂੰ ਆਟਾ ਦਾਲ ਤੇ ਲਾਤਾ, ਪਰ ਇਹ ਨਹੀਂ ਵੇਖਿਆ ਕਿ ਇਹਨਾਂ ਦੀ ਜੇਬ 'ਚ ਮਾਇਆ ਕਿਵੇਂ ਆਉਣੀ ਹੈ, ਸਰਕਲ ਇਹ ਅਮੀਰ ਕਿੱਦਾਂ ਹੋਣਗੇ, ਇਹਨਾਂ ਦੇ ਘਰ 'ਚ ਸਰੱਗੀ ਕਿੱਦਾਂ ਹੋਊਗੀ। ਜੇਕਰ ਕਿਸਾਨਾਂ ਨੂੰ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਉਹਦੀ ਜਿਣਸ ਦਾ ਮੁੱਲ ਦੇ ਦੇਣ ਤਾਂ ਮੇਰੇ ਖਿਆਲ 'ਚ ਕਿਸੇ ਸਬਸਿਡੀ ਦੀ ਲੋੜ ਨਹੀਂ, ਕਿਸੇ ਫ੍ਰੀ ਗੱਲ ਦੀ ਲੋੜ ਨਹੀਂ। ਸਾਡੀ ਕਣਕ ਜਿਹੜੀ ਇਕਤਾਲੀ ਬਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਵਿਕੂਗੀ। ਇਸੇ ਤਰੀਕੇ ਦੇ ਨਾਲ ਜਦੋਂ ਕਿਸਾਨ ਕੋ ਪੈਸਾ ਆਊਗਾ, ਮਜ਼ਦੂਰ ਭਰਾਵਾਂ ਕੋ ਆਊਗਾ, ਉਹਨਾਂ ਦੀ ਦਿਹਾੜੀ ਚਾਰ ਸੌ ਦੀ ਬਜਾਏ ਸੱਤ ਸੌ ਅੱਠ ਸੌ ਹੋਊਗੀ। ਤੇ ਉਹ ਪੈਸਾ ਜਿਹੜਾ ਘੁੰਮੂਗਾ ਤੇ ਨਾ ਮਜ਼ਦੂਰ ਵੀਰ ਨੂੰ ਲੋੜ ਪਊ ਫ੍ਰੀ ਦੀ, ਨਾ ਕਿਸਾਨ ਵੀਰ ਨੂੰ ਪਊਗੀ ਲੋੜ ਫ੍ਰੀ ਦੀ। ਇਹਨਾਂ ਨੇ ਸਾਨੂੰ ਨਸ਼ੇ ਤੇ ਲਾਤਾ ਤੇ ਉਹ ਪੈਸਾ ਕਿਹਦਾ ਵਰਤ ਹੁੰਦਾ? ਉਹ ਕਰਜ਼ਾ ਪੰਜਾਬ ਸਿਰ ਚੜ ਰਿਹਾ। ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਜਿਹੜੀਆਂ ਉਹ ਕਰਜ਼ੇ ਹੇਠ ਜਾ ਰਹੀਆਂ ਔਰ ਉਹਦਾ ਸਾਲਾਨਾ ਵਿਆਜ ਦੇਣਾ, ਆਰਥਿਕ ਪੱਖੋਂ ਤੁਹਾਨੂੰ ਗੁਲਾਮ ਕੀਤਾ ਜਾ ਰਿਹਾ। ਔਰ ਹੁਣ ਉਹ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਲਿਆਉਣ ਲੱਗ ਪਿਆ ਨਰਿੰਦਰ ਮੋਦੀ। ਆਰਥਿਕ ਪੱਖੋਂ ਗੁਲਾਮ ਕਰਨਾ ਤੇ ਫਿਰ ਉਹਨਾਂ ਦਾ ਰਾਜ ਲਿਆਉਣਾ। ਮੇਰੇ ਵੀਰੋ, ਬੜੇ ਜਾਗਣ ਦੀ ਲੋੜ ਹੈ। ਇਹ ਜਿਹੜੀ ਗੱਲ ਕਹੀ ਵੀਰ ਨੇ, ਰੁਪਿੰਦਰ ਨੇ, ਮੈਂ ਵੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਗੁਰੂ ਗ੍ਰੰਥ ਸਾਹਿਬ ਦੇ ਕੋਲ ਬਹਿ ਕੇ, ਉਹਨਾਂ ਦੀ ਗੋਦ 'ਚ ਬਹਿ ਕੇ ਰਾਗੀ ਸਿੰਘਾਂ ਦੇ ਨਾਲ ਜੋ ਉਹਨੇ ਵਿਵਹਾਰ ਕੀਤਾ, ਇੱਕ ਤਰ੍ਹਾਂ ਦਾ ਮੈਂ ਇਹ ਕਹਾਂਗਾ, ਹੋ ਸਕਦਾ ਉਹ ਸੱਚੇ ਸੌਦੇ ਵਾਲੇ ਦਾ ਹੀ ਸਾਥ ਦਾ ਬੰਦਾ ਹੋਵੇ, ਪਰ ਸਾਂਠ ਗਾਂਠ ਇਹਨਾਂ ਦੀ ਇਹ ਨਹੀਂ ਘੁਮਾ ਕੇ ਕਿਹਾ ਹੋਵੇ ਤੇ ਭੇਜੋ ਉੱਥੇ ਆਪਣਾ ਬੰਦਾ, ਹੁਣ ਸਾਨੂੰ ਬਚਾਓ। ਤੇ ਅਸੀਂ ਫਿਰ ਪਾਵਾਂਗੇ ਰੌਲਾ। ਕਿੱਥੇ ਸਨ ਜਿਹੜੀ ਇਹਨੀ ਟਾਸਕ ਫੋਰਸ ਰੱਖੀ, ਉਹ ਕਿੱਥੇ ਹੈ? ਕਿਉਂ ਨਹੀਂ ਸੀ ਉੱਥੇ ਮੌਜੂਦ? ਇੱਕ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੁਝ ਹੋਇਆ। ਔਰ ਮੈਂ ਕਹਾਂਗਾ, ਇਹ ਜਿਹੜਾ ਕਿਹਾ ਤੁਸੀਂ ਕਿ ਦਲਜੀਤ ਚੀਮਾ ਬੋਲਿਆ, ਚੰਦੂ ਮਾਜਰਾ ਬੋਲਿਆ, ਇਹ ਭਾਸ਼ਾ ਬੀਜੇਪੀ ਬੋਲਦੀ ਸੀ ਕਿ ਉੱਥੇ ਬਾਰਡਰਾਂ ਤੇ ਬੈਠੇ ਨੇ, ਉਹ ਲੁੱਟਾਂ ਖੋਹਾਂ ਕਰਦੇ ਨੇ, ਉਹ ਰੇਪਿਸਟ ਨੇ, ਤੇ ਇਹ ਬਦਨਾਮ ਕਰਨ ਵਾਸਤੇ ਉਹ ਨਹੀਂ ਚਲਾ ਸਕੇ ਆਪਣਾ ਹਥਿਆਰ। ਉਹਨਾਂ ਦਾ ਸ਼ੜਯੰਤਰ ਬੀਜੇਪੀ ਦਾ ਨਹੀਂ ਚੱਲ ਸਕਿਆ ਤੇ ਹੁਣ ਉਹਨਾਂ ਨੇ ਇਹ ਤੀਰ ਇੱਧਰ ਦੀ ਛੱਡਿਆ, ਅਕਾਲੀ ਦਲ ਦੇ ਵੱਲੋਂ ਛੱਡਿਆ ਕਿ ਹੁਣ ਤੁਸੀਂ ਬੋਲੋ। ਜਦੋਂ ਸਿੱਖ ਸਿੱਖ ਦੇ ਖਿਲਾਫ ਬੋਲੂਗਾ ਤਾਂ ਫਿਰ ਲੋਕ ਸੱਚ ਮੰਨਣਗੇ, ਇਹ ਸਿੱਖ ਨਹੀਂ ਹੈਗੇ। ਪਹਿਲੀ ਗੱਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇਹ ਆਗੂ ਬਾਦਲ ਕੇ ਪਰਿਵਾਰ ਹੈ, ਇਹ ਸਿੱਖ ਨਹੀਂ ਹੈਗੇ। ਮੇਰਾ ਕੋਈ ਭਰਾ ਅਕਾਲੀ ਦਲ ਨਾਲ ਸੰਬੰਧ ਰੱਖਦਾ ਗੁੱਸਾ ਨਾ ਕਰੇ। ਮੈਂ ਪਹਿਲਾਂ ਦੱਸ ਦਵਾਂ, ਮੈਂ ਪੰਜ ਸਾਲ ਕੌਂਸਲਰ ਰਿਹਾ ਅਕਾਲੀ ਦਲ ਤੋਂ, ਪਰ ਇਹਨਾਂ ਦੀ ਇਲੈਕਸ਼ਨ ਅਜੇ ਦੋ ਹਜ਼ਾਰ ਬਾਈ ਚ ਹੈ। ਸਾਰਿਆਂ ਤੋਂ ਪਹਿਲਾਂ ਕਿਹਦੀ ਦੌੜ ਲੱਗੀ? ਸ਼੍ਰੋਮਣੀ ਅਕਾਲੀ ਦਲ ਦੀ। ਰੈਲੀਆਂ ਰੱਖਤੀਆਂ, ਸੌ ਦਿਨ ਦਾ ਪ੍ਰੋਗਰਾਮ ਰੱਖਤਾ, ਕਿਸੇ ਤਰੀਕੇ ਨਾਲ ਇਹ ਜਿੱਤ ਕੇ ਨਾ ਦਿੱਲੀਓਂ ਮੁੜ ਆਉਣ, ਅੰਦੋਲਨ ਨੂੰ ਕਮਜ਼ੋਰ ਕਰੋ। ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਦੀ ਇੱਕੋ ਹੀ ਸਾਜ਼ ਹੈ। ਤੁਸੀਂ ਵੇਖੋ ਕਿੰਨੇ ਬੀਜੇਪੀ ਵਾਲੇ ਦੋ ਤਿੰਨ ਜਿਹੜੇ ਛੱਡ ਕੇ ਗਏ ਨੇ, ਕਿੱਧਰ ਗਏ ਨੇ? ਅਕਾਲੀ ਦਲ ਚ ਗਏ ਨੇ। ਇਹਨਾਂ ਦੀ ਸਲਾਹ ਹੈ ਅੰਦਰਗਤ ਵੀ ਹੁਣ ਐ ਕਰਕੇ ਬਚ ਲਓ, ਜਦੋਂ ਫਿਰ ਰਤਾ ਕੰਮ ਠੰਡਾ ਪੈ ਜੂ, ਉਹ ਮੁੜ ਕੇ ਫਿਰ ਬੀਜੇਪੀ ਚ ਵਾਪਸ ਚਲੇ ਜਾਣਗੇ। ਫਿਰ ਬੜੇ ਸੌਖੇ ਸ਼ਬਦ ਇਹਨਾਂ ਨੂੰ ਕਹਿਣੇ ਕਿ ਘਰ ਵਾਪਸੀ ਹੋ ਗਈ ਜੀ। ਇਹ ਬੜੇ ਲੋਕ ਜਿਹੜੇ ਸਾਜ਼ਿਸ਼ ਕਰਤਾ ਨੇ, ਪੋਲੀਟੀਕਲ ਲੋਕ, ਔਰ ਇਹ ਕਦੇ ਇਹਨਾਂ ਨੇ ਪੰਜਾਬ ਦਾ ਹਿੱਤ ਨਹੀਂ ਕਰਨਾ। daljit singh cheema ਨੇ ਜੋ ਬੋਲਿਆ, ਮੈਂ ਉੱਥੇ ਬਾਰਡਰਾਂ ਤੇ ਹੀ ਰਹਿਣਾ, ਮੈਂ ਜ਼ਿਆਦਾਤਰ ਪੰਜਾਬ ਨਹੀਂ ਆਇਆ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਉੱਥੋਂ ਲਗਭਗ ਦਸਾਂ ਮਹੀਨਿਆਂ ਦੇ ਵਿੱਚ ਇੱਕ ਮਹੀਨਾ ਨਹੀਂ ਪੰਜਾਬ ਆ ਪਾਏ। ਜਿਹੜੀ ਕਹਿੰਦੇ ਨੇ ਕਕਾਰਾਂ ਦੀ ਬੇਅਦਬੀ ਕੀਤੀ ਹੈ, ਇਹਨਾਂ ਨੇ ਮਾਹੌਲ ਕ੍ਰੀਏਟ ਕਰਕੇ ਉਦਾਂ ਦਾ ਕਿਤੇ ਹੋਰ ਜਗ੍ਹਾ ਤੇ ਵੀਡੀਓਗ੍ਰਾਫੀ ਕੀਤੀ ਹੈ। ਉੱਥੇ ਕਿਸੇ ਨੇ ਕਕਾਰਾਂ ਦੀ ਬੇਅਦਬੀ ਨਹੀਂ ਕੀਤੀ, ਕਿਸੇ ਨੇ ਪੈਸੇ ਨਹੀਂ ਖੋਏ, ਇੱਕ ਜਵਾਬ ਨਹੀਂ ਇਹਨਾਂ ਨੂੰ ਆਇਆ। ਇਹਨਾਂ ਦਾ ਚਰਨਜੀਤ ਬਰਾੜ ਬੈਠਾ ਸੀ ਡਿਬੇਟ 'ਚ ਮੇਰੇ ਨਾਲ ਲਿਵਿੰਗ ਇੰਡੀਆ ਤੇ, ਔਰ ਜਦੋਂ ਉਹਨੂੰ ਪੁੱਛੇ ਸਵਾਲ, ਇੱਕ ਜਵਾਬ ਨਹੀਂ ਆਇਆ, ਤਾਂ ਫਿਰ ਕਹਿਣ ਲੱਗ ਪਿਆ ਮੇਰਾ ਗਲਾ ਖਰਾਬ ਹੈ, ਨਹੀਂ ਤਾਂ ਆਪਣੇ ਆਪ 'ਚ ਵੱਡਾ ਕਲਾਕਾਰ ਹੈ ਚਰਨਜੀਤ ਬਰਾੜ। ਤੇ ਮੈਂ ਕਹਾਂਗਾ ਸੱਚ ਦੀ ਜਿੱਤ ਹੋਣੀ ਹੈ। ਇਹ ਝੂਠ ਦੇ ਪੁਲੰਦੇ ਬੰਨ ਬੰਨ ਕੇ ਲਿਆਉਂਦੇ ਨੇ, ਬੀਜੇਪੀ ਦੀ ਬੋਲੀ ਬੋਲਦੇ ਨੇ, ਬੀਜੇਪੀ ਦੀ ਬੀ ਟੀਮ ਬਣ ਗਈ ਹੈ ਸ਼੍ਰੋਮਣੀ ਅਕਾਲੀ ਦਲ ਜਿਹੜਾ। ਇਹ ਆਰਐਸਐਸ ਦੇ ਬੰਦੇ ਨੇ ਵੀ ਆਰਐਸਐਸ ਦੇ ਇਸ਼ਾਰੇ ਤੇ ਚੱਲ ਰਹੇ ਨੇ। ਇਹਨਾਂ ਨੂੰ ਕੋਈ ਆਪਣੇ ਕੌਮ ਨਾਲ ਮਤਲਬ ਨਹੀਂ, ਕੋਈ ਆਪਣੇ ਧਰਮ ਨਾਲ ਮਤਲਬ ਨਹੀਂ, ਕੋਈ ਆਪਣੇ ਸਟੇਟ ਨਾਲ ਮਤਲਬ ਨਹੀਂ, ਦੇਸ਼ ਨਾਲ ਮਤਲਬ ਨਹੀਂ। ਕੁਰਸੀਆਂ ਦੀ ਬਸ ਭੁੱਖ ਹੈ, ਕੁਰਸੀਆਂ ਦੀ ਭੁੱਖ ਹੈ। ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਸਰਦਾਰ parkash singh badal ਬਜ਼ੁਰਗ ਨੇ, ਉਮਰ ਦੇ ਮੁਤਾਬਕ ਸਾਡਾ ਉਹਨਾਂ ਦਾ ਸਨਮਾਨ ਕਰਨਾ ਫਰਜ਼ ਬਣਦਾ ਹੈ, ਪਰ ਉਹਨਾਂ ਨੇ ਘਾਣ ਕੀਤਾ ਹੈ। ਤੁਸੀਂ ਵੇਖ ਲਿਓ ਚੈੱਕ ਕਰਕੇ। ਅੱਜ ਅਗਰ ਇਹ ਹਾਲਾਤ ਪੈਦਾ ਹੋਏ ਨੇ ਸਾਡੇ ਪੰਜਾਬ ਦੇ ਕਿ ਇਹਨੂੰ ਚਿੱਟੇ ਵਾਲੇ ਆਖਿਆ ਗਿਆ ਪੰਜਾਬ ਨੂੰ, ਅੱਜ ਸਾਡੀ ਨੌਜਵਾਨੀ ਬਾਹਰ ਨੂੰ ਭੱਜ ਪਈ, ਉਹਦੇ ਜ਼ਿੰਮੇਵਾਰ ਇਹ ਨੇ। ਆਪਾਂ ਪੰਥ ਦੇ ਮੋਹਰੀ ਲਾਇਆ ਸੀ ਇਹਨਾਂ ਨੂੰ ਵੀ ਇਹ ਇੱਕ ਪਾਰਟੀ ਹੈ ਜਿਹੜੀ ਕਹਿੰਦੀ ਆ ਵੀ ਅਸੀਂ ਪੰਥ ਦੇ ਮੋਹਰੀ ਹੋ ਕੇ ਚੱਲਾਂਗੇ, ਪਰ ਇਹਨੇ ਉਹ ਰੋਲ ਅਦਾ ਨਹੀਂ ਕੀਤਾ। ਇਹਨਾਂ ਨੇ ਬੀਜੇਪੀ ਦੇ ਇਸ਼ਾਰੇ ਤੇ ਕੰਮ ਕੀਤਾ, ਆਰਐਸਐਸ ਦੇ ਇਸ਼ਾਰੇ ਤੇ ਕੰਮ ਕੀਤਾ। ਸੋ ਇਹ ਕੋਈ ਪੋਲੀਟੀਕਲ ਸਟੇਜ ਨਹੀਂ, ਮੈਂ ਜ਼ਿਆਦਾ ਨਹੀਂ ਬੋਲਾਂਗਾ, ਪਰ ਦਰਦ ਹੈ ਦਿਲ ਦੇ ਵਿੱਚ ਵੀ ਯਾਰੋ ਸਾਡੇ ਪੰਜਾਬ ਨੂੰ ਬਚਾਉਣਾ ਕਿਹਨੇ ਹੈ? ਇਹ ਸਾਡਾ ਹੱਸਦਾ ਖੇਡਦਾ ਪੰਜਾਬ, ਉਹ ਰੰਗਲਾ ਪੰਜਾਬ, ਉਹਨੂੰ ਕਿਹਨੇ ਬਚਾਉਣਾ ਹੈ? ਆਪਾਂ ਸਾਰਿਆਂ ਨੂੰ ਉੱਠਣਾ ਪਊ, ਆਪਣੀ ਸੋਚ ਉੱਚੀ ਕਰਨੀ ਪਊ। ਠੀਕ ਹੈ, ਹਰ ਇੱਕ ਬੰਦਾ ਅਲੱਗ-ਅਲੱਗ ਜਥੇਬੰਦੀਆਂ ਨਾਲ ਜੁੜਿਆ ਹੁੰਦਾ ਹੈ, ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਜਦੋਂ ਸਾਡੀ ਕੌਮ ਦੀ ਗੱਲ ਆਉਂਦੀ ਹੈ, ਜਦੋਂ ਸਾਡੀਆਂ ਨਸਲਾਂ ਦੀ ਗੱਲ ਆਉਂਦੀ ਹੈ, ਜਦੋਂ ਸਾਡੀਆਂ ਫਸਲਾਂ ਦੀ ਗੱਲ ਆਉਂਦੀ ਹੈ, ਉਸ ਵੇਲੇ ਅਸੀਂ ਇਕਜੁੱਟ ਹੋ ਕੇ ਬਹਿ ਜਾਈਏ, ਇਕਜੁੱਟ ਹੋ ਕੇ ਇਕੱਠੇ ਹੋ ਜਾਈਏ। ਤੇ ਫਿਰ ਜੇ ਏਕਤਾ ਹੈ ਤੇ ਅੱਜ ਨਰਿੰਦਰ ਮੋਦੀ ਦੇਖੋ ਅਮਰੀਕਾ 'ਚ ਉਹਦੀ ਦੌੜ ਲਵਾਈ ਹੋਈ ਹੈ। ਇਸ ਕਰਕੇ ਏਕਤਾ ਬਣਾ ਕੇ ਰੱਖਣੀ ਹੈ। ਤੇ ਮੈਂ ਤੁਹਾਨੂੰ ਇਹ ਜ਼ਰੂਰ ਵਧਾਈ ਦੇਵਾਂਗਾ ਕਿ ਅੱਜ ਦਾ ਜਿਹੜਾ ਬੰਦ ਹੈ ਪੂਰਾ ਸਕਸੈਸ ਹੈ। ਹਰਿਆਣੇ 'ਚ ਵੀ ਮੈਂ ਆਇਆ, ਕੋਈ ਗੱਡੀ ਨਹੀਂ ਬਾਹਰ। ਇਹ ਵੀ ਤੁਸੀਂ ਦੇਖੋ ਤੁਹਾਡੀ ਤਾਕਤ ਹੈ ਕਿ ਹਰਿਆਣੇ 'ਚ ਬੀਜੇਪੀ ਦੀ ਸਰਕਾਰ ਹੈ, ਪਰ ਉੱਥੇ ਪੁਲਿਸ ਲੱਗੀ ਹੋਈ ਹੈ ਸੜਕਾਂ ਤੇ, ਉਹ ਵੀ ਧਰਨਾ ਲਾ ਕੇ ਬੈਠੇ ਇੱਕ ਤਰ੍ਹਾਂ ਦਾ, ਉਹ ਵੀ ਗੱਡੀਆਂ ਰੋਕ ਕੇ ਬੈਠੇ ਹੈ। ਇਹ ਤੁਹਾਡੀ ਤਾਕਤ ਹੈ, ਤੁਸੀਂ ਝੁਕਾ ਦਿੱਤਾ ਅੱਜ ਉਹਨੂੰ ਬੀਜੇਪੀ ਨੂੰ। ਇਹ ਤੁਹਾਡੀ ਏਕਤਾ ਦੀ ਤਾਕਤ ਹੈ।
ਸਤਿ ਸ਼੍ਰੀ ਅਕਾਲ।
ਆਪਾਂ ਉੱਥੇ ਬੱਤੀ ਜਥੇਬੰਦੀਆਂ ਜਦੋਂ ਮੀਟਿੰਗ 'ਚ ਬਹਿੰਦੇ ਆ, ਅਲੱਗ-ਅਲੱਗ ਵਿਚਾਰ ਹੋ ਸਕਦੇ ਨੇ, ਪਰ ਜਦੋਂ ਗੱਲ ਆਉਂਦੀ ਹੈ ਤਿੰਨੋਂ ਖੇਤੀ ਕਾਨੂੰਨਾਂ ਦੀ, ਜਦੋਂ ਗੱਲ ਆਉਂਦੀ ਸਾਡੀਆਂ ਨਸਲਾਂ ਤੇ ਫਸਲਾਂ ਦੀ, ਜਦੋਂ ਗੱਲ ਆਉਂਦੀ ਸਾਡੇ ਪੰਜਾਬ ਦੀ, ਤੇ ਆਪਾਂ ਬੇਸ਼ੱਕ ਅੰਦਰ ਜਿੰਨਾ ਮਰਜ਼ੀ ਕਿੰਤੂ ਪਰੰਤੂ ਇੱਕ ਦੂਜੇ ਤੇ ਕਰੀਏ, ਪਰ ਬਾਹਰ ਜਦੋਂ ਆਉਂਦੇ ਆ ਇਕਜੁੱਟ ਹੋ ਕੇ ਇਕੱਠੇ ਹੋ ਕੇ ਆਉਂਦੇ ਆ, ਇੱਕ ਸੁਨੇਹਾ ਦਿੰਦੇ ਆ।
ਬੋਲੇ ਸੋ ਨਿਹਾਲ।
ਔਰ ਇਹ ਤੁਹਾਡੀ ਤਾਕਤ ਹੈ ਕਿ ਅੱਜ ਇਹਨਾਂ ਬੱਤੀਆਂ ਨੂੰ ਪੂਰਾ ਵਰਲਡ ਸਿਰਮੌਰ ਮੰਨ ਰਿਹਾ। ਵਰਲਡ ਮੈਂ ਤਦ ਕਹਿ ਰਿਹਾ ਕਿ ਬਾਹਰਲੀਆਂ ਕੰਟਰੀਆਂ ਦੇ ਜਿਹੜੇ ਫਾਰਮਰ ਨੇ ਉਹ ਵੀ ਤੁਹਾਤੋਂ ਸੇਧ ਲੈ ਰਹੇ ਨੇ, ਉਹ ਵੀ ਖੁਸ਼ ਨੇ ਕਿ ਕਿਤੇ ਕਿਸਾਨ ਦਾ ਨਾਮ ਹੀ ਆਇਆ, ਨਹੀਂ ਤਾਂ ਵਾਲਮਾਰਟ ਵਰਗਿਆਂ ਦੇ ਨਾਂ ਹੈ, ਅਡਾਨੀ ਅੰਬਾਨੀ ਦੇ ਨਾਂ ਹੈ, ਵੱਡੀਆਂ ਕੰਪਨੀਆਂ ਦੇ ਨਾਂ, ਬਿਰਲਾ ਟਾਟਾ ਦੇ ਨਾਂ, ਆ ਇੱਕ ਬਿਸਕੁਟ ਬਣਾਉਂਦੇ ਆ ਬ੍ਰਿਟਾਨੀਆ ਵਾਲੇ, ਉਹਨਾਂ ਦਾ ਨਾਂ ਹੈ। ਕਿਸਾਨਾਂ ਦਾ ਨਾਂ ਕਿੱਥੇ ਸੀ? ਇਸ ਅੰਦੋਲਨ ਨੇ ਵਰਲਡ ਦੇ ਵਿੱਚ ਕਿਸਾਨੀ ਦਾ ਨਾਂ ਕੀਤਾ, ਤੁਹਾਡਾ ਸਿਰ ਉੱਚਾ ਕੀਤਾ ਫਖਰ ਦੇ ਨਾਲ।
ਕਿਸਾਨ ਮਜ਼ਦੂਰ ਏਕਤਾ।
ਇਹ ਤੁਹਾਡੀ ਪ੍ਰਾਪਤੀ ਹੈ, ਵੱਡੀਆਂ ਪ੍ਰਾਪਤੀਆਂ ਨੇ। ਅੱਜ ਅਗਰ ਉੱਥੇ ਜਾਂਦੇ ਆ, ਆ ਕਬੱਡੀ ਲੀਗ ਕਰਾਈ ਹੈ ਤੇ ਹਰਿਆਣੇ ਵਾਲੇ ਵੀਰ ਕਹਿੰਦੇ ਅਸੀਂ ਗਰਾਊਂਡਾਂ ਵੀ ਤਿਆਰ ਕਰਾ ਕੇ ਦੇਵਾਂਗੇ, ਅਸੀਂ ਇੱਥੇ ਗਰਾਊਂਡਾਂ ਦਾ ਜਿਹੜਾ ਉਹਨੂੰ ਤਿਆਰੀ ਕਰਨ ਤੇ ਕੋਈ ਟੈਂਟ ਦਾ ਖਰਚਾ ਅਸੀਂ ਕੋਲੋਂ ਕਰਾਂਗੇ। ਅੱਜ ਇੱਕ ਰਿਸ਼ਤਾ ਬਣ ਗਿਆ ਉਸ ਹਰਿਆਣੇ ਦੇ ਨਾਲ ਜਿਹਦੇ ਵਿੱਚ ਇਹਨਾਂ ਨੇ ਦਰਾੜ ਪੈਦਾ ਕੀਤੀ, ਸਾਜ਼ਿਸ਼ ਪੈਦਾ ਕਰਕੇ ਪਾਣੀ ਦੇ ਨਾਂ ਤੇ ਦਰਾੜ ਪੈਦਾ ਕਰਤੀ। ਅੱਜ ਉਹ ਕਹਿੰਦੇ ਅਸੀਂ ਬੈਠ ਕੇ ਭਰਾ ਨਿਬੇੜ ਲਾਂਗੇ, ਕੋਈ ਗੱਲ ਨਹੀਂ, ਪਾਣੀ ਦੀ ਕੋਈ ਗੱਲ ਨਹੀਂ। ਅੱਜ ਜੇਕਰ ਕੋਈ ਕਿਸਾਨੀ ਦੀ ਗੱਲ ਹੈ, ਸਾਡੀਆਂ ਨਸਲਾਂ ਦੀ ਗੱਲ ਹੈ, ਪਹਿਲਾਂ ਉਹ ਕਰੋ, ਉੱਥੇ ਅਸੀਂ ਇਕੱਠੇ ਹਾਂ। ਤੇ ਅੱਜ ਉਹ ਪਿਆਰ ਪੈਦਾ ਹੋ ਗਿਆ, ਅੱਜ ਉਹ ਸਿੱਖੀ ਦਾ ਸਿਰ ਉੱਚਾ ਹੋਇਆ, ਆਪਣੀ ਕੌਮ ਦਾ ਸਿਰ ਉੱਚਾ ਹੋਇਆ ਕਿ ਅਗਰ ਅੱਜ ਜਿੱਥੇ ਵੀ ਜਾਂਦੇ ਆ, ਜਿਹੜੇ ਉੱਥੇ ਦੇ ਹਿੰਦੂ ਭਾਈ ਨੇ ਉਹ ਵੀ ਕਹਿੰਦੇ ਸਰਦਾਰ ਜੀ ਆਓ ਕੁਰਸੀ ਲੈ ਕੇ ਬੈਠੋ, ਆਪ ਉੱਠ ਜਾਂਦੇ ਨੇ। ਜਿਹੜਾ ਪਹਿਲਾਂ ਹੋਇਆ ਕਰਦਾ ਸੀ, ਸਾਡੇ ਗੁਰੂ ਸਾਹਿਬਾਨਾਂ ਨੇ ਜੋ ਇਤਿਹਾਸ ਦੇ ਵਿੱਚ ਸਾਨੂੰ ਦਿੱਤਾ, ਅਮੀਰ ਇਤਿਹਾਸ ਹੈ ਸਾਡੀ ਕੌਮ ਦਾ, ਜੋ ਸਾਨੂੰ ਦੇ ਕੇ ਗਏ ਨੇ, ਸਾਡੇ ਵਿਰਸੇ ਦੇ ਵਿੱਚ ਦੇ ਕੇ ਗਏ ਨੇ। ਜਦੋਂ ਤੁਸੀਂ ਉੱਨੀ ਸੌ ਸੰਤਾਲੀ ਤੋਂ ਬਾਅਦ ਜਾਂ ਤੋਂ ਪਹਿਲਾਂ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜਦੋਂ ਕਿਸੇ ਟ੍ਰੇਨ 'ਚ ਬਹਿੰਦੇ ਸਾਂ ਤਾਂ ਉਹ ਕਹਿੰਦੇ ਸਰਦਾਰ ਜੀ ਆਪ ਬੈਠੋ, ਉੱਠ ਕੇ ਖਲੋ ਜਾਂਦੇ ਸੀ। ਸਰਕਾਰਾਂ ਨੇ ਸਾਜ਼ਿਸ਼ ਕੀਤੀ, ਉੱਨੀ ਸੌ ਚੁਰਾਸੀ 'ਚ ਬਦਨਾਮ ਕੀਤਾ ਸਾਡੇ ਪੰਜਾਬ ਨੂੰ, ਸਾਡੇ ਸਿੱਖ ਭਰਾਵਾਂ ਨੂੰ। ਜਿਹੜਾ ਵੀ ਕੋਈ ਸਿੱਖ ਭਾਈ ਕਿਤੇ ਗੱਡੀ 'ਚ ਬਹਿੰਦਾ ਉਹਨੂੰ ਅੱਤਵਾਦੀ ਦਾ ਨਾਂ ਦੇ ਦਿੱਤਾ ਜਾਂਦਾ ਸੀ, ਅੱਤਵਾਦੀ ਕਹਿੰਦੇ ਸਨ, ਇਸ ਨਜ਼ਰ ਨਾਲ ਦੇਖਦੇ ਸਨ। ਮੇਰੇ ਵੀਰੋ, ਇਸ ਅੰਦੋਲਨ ਦੀ ਪ੍ਰਾਪਤੀ ਹੈ ਕਿ ਤੁਸੀਂ ਉਹ ਇਤਿਹਾਸ ਨਵੇਂ ਸਿਰੇ ਤੋਂ ਸਿਰਜ ਦਿੱਤਾ ਜੋ ਸਾਨੂੰ ਗੁਰੂ ਸਾਹਿਬ ਵਿਰਾਸਤ 'ਚ ਦੇ ਗਏ ਸੀ, ਉਹਨੂੰ ਸਿਰਜ ਦਿੱਤਾ ਤੁਸੀਂ। ਅੱਜ ਉਹ ਹਾਲਾਤ, ਅੱਜ ਉਹ ਲੋਕ ਕਹਿਣਾ ਸ਼ੁਰੂ ਕਰਤਾ ਉਹਨਾਂ ਨੇ, ਹਿੰਦੂ ਭਰਾਵਾਂ ਨੇ, ਤੁਸੀਂ ਕਈ ਵਾਰ ਸੁਣਿਆ ਹੋਊ, ਉਹ ਕਹਿੰਦੇ ਜੇਕਰ ਇਹਨਾਂ ਨੂੰ ਤੁਸੀਂ ਖਾਲਿਸਤਾਨੀ ਕਹਿੰਦੇ ਹੋ ਤਾਂ ਹਿੰਦੂ ਭਰਾ ਕਹਿੰਦੇ ਅਸੀਂ ਵੀ ਖਾਲਿਸਤਾਨੀ ਹਾਂ। ਇਹ ਤੁਹਾਡੀ ਪ੍ਰਾਪਤੀ ਹੈ, ਇਹ ਤੁਹਾਡੀ ਜਿੱਤ ਹੈ। ਮੈਂ ਹੁਣ ਅੰਦੋਲਨ ਦੀ ਗੱਲ ਕਰਾਂਗਾ, ਥੋੜੀ ਸਮਾਂ ਜ਼ਿਆਦਾ ਨਾ ਲਵਾਂ, ਦਸ ਮਿੰਟ। ਮੇਰੀ ਇੱਛਾ ਹੈ ਕਿ ਕੇਸਗੜ੍ਹ ਸਾਹਿਬ ਵੀ ਕੋਈ ਸਾਥੀ ਕਹਿੰਦੇ ਸਨ ਉੱਥੇ ਹਾਜ਼ਰੀ ਲਾਉਣੀ ਹੈ। ਅੰਦੋਲਨ ਦੀ ਗੱਲ ਤੁਹਾਨੂੰ ਦੱਸ ਦੇਣਾ ਕਿ ਅੰਦੋਲਨ ਤੁਸੀਂ ਜਿੱਤ ਦੇ ਕਰੀਬ ਹੋ, ਇਹ ਕਲੀਅਰ ਕੱਟ ਹੈ। ਸਰਕਾਰ ਹੁਣ ਇਹ ਕਹਿੰਦੀ ਹੈ ਕਿ ਰੱਦ ਵੀ ਕਰਾ ਲਓ, ਸਾਨੂੰ ਰਸਤਾ ਦੱਸ ਦਿਓ ਵੀ ਇਹਦੇ ਵਿੱਚ ਮੀਡੀਆ 'ਚ ਸ਼ਬਦ ਰੱਦ ਵਾਲਾ ਨਾ ਆਵੇ, ਸਾਤੋਂ ਕਰਾ ਲਓ ਰੱਦ ਭਾਵੇਂ, ਪਰ ਰੱਦ ਵਾਲਾ ਸ਼ਬਦ ਮੀਡੀਆ 'ਚ ਨਾ ਬੋਲੀਏ। ਮੀਡੀਆ ਨੇ ਕਹਿਣਾ ਸਰਕਾਰ ਨੇ ਘੁਟਨੇ ਟੇਕ ਦੀਏ ਕਿਸਾਨੋਂ ਕੇ ਆਗੇ। ਇੱਥੇ ਫਸੇ ਹੋਏ, ਇੱਥੇ ਫਸੇ ਹੋਏ ਆ। ਹੁਣ ਰਸਤਾ ਲੱਭਦੇ ਆ, ਰਸਤਾ ਨਹੀਂ ਲੱਭ ਰਿਹਾ। ਉਹਨਾਂ ਨੂੰ ਕਿਹਾ ਭਾਈ ਹੁਣ ਤੁਸੀਂ ਇਹ ਪੰਗਾ ਸੁਹੇੜਿਆ ਤੇ ਹੁਣ ਲੱਭੋ ਰਸਤਾ। ਤੇ ਇਸ ਕਰਕੇ ਤੁਸੀਂ ਜਿੱਤੇ ਹੋਏ ਹੋ। ਅੰਦੋਲਨ ਬੇਸ਼ੱਕ ਥੋੜਾ ਲੰਬਾ ਚੱਲ ਜੇ, ਪਰ ਜਿੱਤੇ ਹੋਏ ਬੈਠੇ ਆ ਤੁਸੀਂ। ਸਰਕਾਰ ਇਹ ਮੰਨਣ ਨੂੰ ਤਿਆਰ ਹੈ ਕਿ ਰੱਦ ਕਰ ਦਿੰਦੇ ਆ, ਪਰ ਰੱਦ ਵਾਲਾ ਸ਼ਬਦ ਨਾ ਲਿਆਓ। ਰੱਦ ਵਾਲਾ ਸ਼ਬਦ ਜਦੋਂ ਲਿਆਓਗੇ ਤਾਂ ਸਾਡੀ ਬੱਸ ਹੋ ਜਾਣੀ ਹੈ। ਛੱਪਨ ਇੰਚ ਦੀ ਛਾਤੀ, ਉਹ ਮੋਦੀ ਹੈ ਤਾਂ ਮੁਮਕਿਨ ਹੈ, ਉਹ ਖਤਮ ਹੋ ਜਾਣਾ। ਤੁਸੀਂ ਸਾਬਤ ਕਰਤਾ ਕਿ ਮੋਦੀ ਹੈ ਤਾਂ ਮੁਮਕਿਨ ਹੈ ਨਹੀਂ, ਕਿਸਾਨ ਹੈ, ਮਜ਼ਦੂਰ ਹੈ ਤਾਂ ਮੁਮਕਿਨ ਹੈ। ਤੁਸੀਂ ਇਹ ਸਾਬਤ ਕਰਤਾ, ਪੂਰੇ ਦੇਸ਼ ਦੇ ਲੋਕ ਤੁਹਾਡੇ ਨਾਲ ਖੜ ਗਏ। ਇਹ ਤੁਸੀਂ ਜਿੱਤ ਦੇ ਕਰੀਬ ਹੋ, ਜਿੱਤੇ ਹੋਏ ਹੋ ਤੁਸੀਂ। ਔਰ ਮੈਂ ਇਹ ਗੱਲ ਤੁਹਾਨੂੰ ਦੱਸਾਂਗਾ ਕਿ ਮੈਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿੰਨੀਆਂ ਸਰਕਾਰ ਨਾਲ ਮੀਟਿੰਗਾਂ ਹੋਈਆਂ ਨੇ, ਚਾਹੇ ਉਹਦੇ ਵਿੱਚ ਚਾਲੀ ਮੈਂਬਰੀ ਸੀ, ਚਾਹੇ ਉਹ ਤੇਰਾਂ ਮੈਂਬਰੀ ਗਈ ਹੈ, ਚਾਹੇ ਸੁਪਰੀਮ ਕੋਰਟ ਨੇ ਛੇ ਜਥੇਬੰਦੀਆਂ ਪੰਜਾਬ ਨੂੰ ਟਾਰਗੇਟ ਕੀਤਾ ਸੀ, ਪੰਜਾਬ ਦੀਆਂ ਨੂੰ, ਉਹਨਾਂ 'ਚ ਤੁਹਾਡੀ ਇਹ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਮੋਹਰੀ ਹੋ ਕੇ ਰਹੀ ਹੈ। ਔਰ ਵਾਹਿਗੁਰੂ ਦੀ ਕਿਰਪਾ ਨਾਲ ਹਰਿਆਣੇ ਵਾਲੇ ਵੀਰ ਸਾਰੇ ਹੀ ਸਾਥੀ ਸਤਿਕਾਰ ਦਿੰਦੇ ਨੇ। ਜੇ ਤੁਸੀਂ ਸੱਚ ਬੋਲਦੇ ਹੋ ਤਾਂ ਫਿਰ ਡਰਨੇ ਦੀ ਲੋੜ ਨਹੀਂ ਕੋਈ। ਮੈਨੂੰ ਦੋ ਚਾਰ ਅਕਾਲੀਆਂ ਦੇ ਫੋਨ ਆਏ ਸਾਡੇ ਉੱਥੇ ਲਾਗੇ ਉਹ ਫਗਵਾੜੇ ਕੋਲੋਂ, ਮੇਰੀ ਹੁਸ਼ਿਆਰਪੁਰ ਰਿਹਾਇਸ਼ ਹੈ। ਉਹ ਕਹਿੰਦੇ ਜੀ ਤੁਸੀਂ ਅਕਾਲੀ ਦਲ ਨੂੰ ਇੰਨਾ ਬਦਨਾਮ ਨਾ ਕਰੋ। ਉਹ ਜਦੋਂ ਚੈਨਲ ਤੇ ਬੈਠੇ, ਮੈਂ ਕਿਹਾ ਮੈਂ ਕੀ ਬਦਨਾਮ ਕੀਤਾ ਜੀ? ਤੁਹਾਡਾ ਬੁਲਾਰਾ, ਟੌਪ ਦਾ ਬੁਲਾਰਾ ਚਰਨਜੀਤ ਬਰਾੜ ਮੋਹਰੇ ਬੈਠਾ ਸੀ, ਕੀ ਬਦਨਾਮ ਕੀਤਾ? ਸੱਚ ਬੋਲਿਆ ਕਿ ਤੁਸੀਂ ਝੂਠ ਬੋਲਦੇ ਹੋ। ਕਿਸੇ ਨੇ ਪੰਤਾਲੀ ਸੌ ਰੁਪਈਆ ਨਹੀਂ ਕੱਢਿਆ ਜੇਬ ਚੋਂ, ਕਿਸੇ ਨੇ ਵੀਹ ਹਜ਼ਾਰ ਲੈ ਕੇ ਨਹੀਂ ਛੱਡਿਆ। ਇਹ ਜੋ ਕੁਝ ਤੁਸੀਂ ਸਾਜ਼ਿਸ਼ ਕਰ ਰਹੇ ਹੋ ਬੀਜੇਪੀ ਦੇ ਕਹਿਣੇ ਤੇ, ਉਹ ਤੁਹਾਨੂੰ ਨੰਗਾ ਕੀਤਾ। ਤੇ ਜੇ ਝੂਠ ਬੋਲੋਗੇ ਹੋਰ ਤੇ ਹੋਰ ਤੁਸੀਂ ਥੱਲੇ ਬੇੜਾ ਗਰਕ ਹੋਣਾ ਤੁਹਾਡਾ ਵੀ। ਮੈਂ ਜੇ ਬੀਜੇਪੀ ਵਾਲਿਆਂ ਨੂੰ ਮੈਂ ਕਿਹਾ ਕਰਦਾ ਸੀ ਕਿ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਇਹਨਾਂ ਦੀ ਵੀ ਬੁੱਧੀ ਇਹਨਾਂ ਦੇ ਵਿਪਰੀਤ ਚੱਲ ਰਹੀ ਹੈ। ਇਹਨੇ ਜਿੰਨੀਆਂ ਕਾਲਾਂ ਕਿਸਾਨਾਂ ਨੇ ਦਿੱਤੀਆਂ, ਉਹਦੇ ਅਗੇਂਸਟ ਕਾਲਾਂ ਦਿੰਦੇ ਰਹੇ। ਮੈਂ ਕਿਹਾ ਤੁਸੀਂ ਗਏ ਹੋ ਦਿੱਲੀ, ਜਦੋਂ ਦਿੱਲੀ ਗਏ ਹੋ, ਜਾਂਦੇ ਬੜੀ ਖੁਸ਼ੀ ਦੀ ਗੱਲ ਸੀ, ਕਿਸਾਨੀ ਝੰਡੇ ਲਾ ਕੇ ਜਾਂਦੇ। ਤੁਸੀਂ ਤਾਂ ਮੌਕਾ ਲੱਭ ਲਿਆ ਕਿ ਇੱਥੇ ਰੈਲੀਆਂ ਬੰਦ ਕਰਤੀਆਂ ਸਾਡੀਆਂ ਤੇ ਹੁਣ ਦਿੱਲੀ ਜਾ ਕੇ ਰੈਲੀ ਕਰ ਲਈਏ। ਉੱਥੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸੁਖਬੀਰ ਬਾਦਲ ਜਿੰਦਾਬਾਦ। ਕਿਸਾਨ ਕਿੱਥੇ ਸੀ ਤੁਹਾਡੀ ਜ਼ੁਬਾਨ ਤੇ? ਜੇ ਤੁਸੀਂ ਕਿਸਾਨੀ ਹਿੱਤ ਲਈ ਗਏ ਸੀ ਤਾਂ, ਜੇ ਤੁਸੀਂ ਕਿਸਾਨੀ ਹਿੱਤ ਲਈ ਜਾਂਦੇ, ਕਿਸਾਨ ਬਣ ਕੇ ਜਾਂਦੇ, ਕਿਸਾਨੀ ਝੰਡੀਆਂ ਲਾ ਕੇ ਜਾਂਦੇ, ਕੋਈ ਵੀ ਨਹੀਂ ਰੋਕਦਾ ਤੁਹਾਨੂੰ, ਸਤਿਕਾਰ ਕਰਦੇ। ਰਾਹੇ 'ਚ ਰੋਕ ਰੋਕ ਕੇ ਜਿਹੜੇ ਲੋਕ ਦੂਸਰੀਆਂ ਸਟੇਟਾਂ ਦੇ ਲੋਕਾਂ ਨੂੰ, ਜਿਹੜੇ ਗਰੀਬ ਪਰਿਵਾਰ ਮਜ਼ਦੂਰ ਉੱਥੇ ਆ ਕੇ ਬੈਠੇ ਨੇ, ਉਹਨਾਂ ਨੂੰ ਲੰਗਰ ਛਕਾਉਂਦੇ ਨੇ, ਤਾਂ ਆਪਣੇ ਭਰਾਵਾਂ ਨੂੰ ਲੰਗਰ ਨਹੀਂ ਛਕਾਉਣਗੇ? ਉਹਨਾਂ ਨੂੰ ਮਾਨ ਸਤਿਕਾਰ ਨਹੀਂ ਦੇਣਗੇ? ਪਰ ਤੁਹਾਡੀ ਕਰਤੂਤ ਨਹੀਂ ਹੈ ਸਤਿਕਾਰ ਲੈਣ ਦੀ। ਇਸ ਕਰਕੇ ਇਹ ਗੱਲਾਂ ਜਿਹੜੀਆਂ ਮੇਰੇ ਵੀਰੋ, ਮੈਂ ਕਹਾਂਗਾ ਅੰਦੋਲਨ ਚੜ੍ਹਦੀ ਕਲਾ 'ਚ ਹੈ। ਵਾਹਿਗੁਰੂ ਕਿਰਪਾ ਕਰੇ, ਜਿੱਤਾਂਗੇ ਔਰ ਬਹੁਤ ਜਲਦ ਜਿੱਤਾਂਗੇ। ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹੋ, ਇਕੱਠੇ ਹੋ ਕੇ ਰਹੋ, ਏਕਤਾ ਬਣਾ ਕੇ ਰੱਖੋ। ਤੇ ਇਹ ਵੀ ਗੱਲ ਨਾਲ ਹੀ ਹੈ ਵੀ ਇਹ ਲੜਾਈ ਕੱਲੀ ਹੁਣ ਤਿੰਨੋਂ ਕਾਨੂੰਨਾਂ ਦੀ ਨਹੀਂ ਹੈ, ਇਹ ਲੜਾਈ ਹੁਣ ਤੁਹਾਡੇ ਅਣਖ ਤੇ ਗੈਰਤ ਦੀ ਲੜਾਈ ਹੈ, ਤੁਹਾਡੀ ਕੌਮ ਦੀ ਲੜਾਈ ਹੈ। ਹੁਣ ਕਿੱਥੇ ਪੇਚ ਫਸਿਆ ਆ? ਐਮਐਸਪੀ ਤੇ ਹੈ। ਉਹ ਕਹਿੰਦੇ ਆ ਵੀ ਪੰਜਾਬ ਵਾਲੇ ਜੋ ਮੰਗਦੇ ਦੇ ਦਿਓ। ਐਮਐਸਪੀ ਦੀ ਲੜਾਈ ਸਾਡੀ ਹੈ, ਪਰ ਓਡੀ ਵੱਡੀ ਨਹੀਂ ਸੀ ਪੰਜਾਬ ਲਈ, ਕਿਉਂਕਿ ਸਾਡੀਆਂ ਚਾਰ ਫਸਲਾਂ ਐਮਐਸਪੀ ਤੇ ਜਾ ਰਹੀਆਂ ਨੇ, ਮੁੱਖ ਫਸਲਾਂ ਸਾਡੀਆਂ। ਪਰ ਪੂਰੇ ਦੇਸ਼ ਨੂੰ ਐਮਐਸਪੀ ਦੀ ਲੋੜ ਹੈ, ਤੇ ਫਿਰ ਉਹਨੂੰ ਕਿਵੇਂ ਛੱਡ ਕੇ ਆ ਜਾਂਗੇ? ਆਪਣੇ ਇਤਿਹਾਸ ਨੂੰ ਅਸੀਂ ਦਾਗ ਲਾ ਕੇ ਮੁੜਾਂਗੇ? ਸਾਡੇ ਗੁਰੂ ਸਾਹਿਬਾਨਾਂ ਨੇ ਬਾਕੀ ਕੌਮਾਂ ਲਈ ਸ਼ਹਾਦਤਾਂ ਦੇ ਦਿੱਤੀਆਂ, ਪਰਿਵਾਰ ਵਾਰ ਦਿੱਤੇ, ਤੇ ਫਿਰ ਬਾਕੀ ਸਟੇਟਾਂ ਨੂੰ ਵੀ ਕੁਝ ਦਵਾ ਕੇ ਮੁੜਾਂਗੇ। ਉਹ ਜਿਹੜਾ ਸਾਡਾ ਇਤਿਹਾਸ ਆ, ਉਹਨੂੰ ਪੂਰਾ ਸਿਰਜ ਕੇ ਮੁੜਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਮੈਂ ਬੇਨਤੀ ਕਰਾਂਗਾ, ਬਹੁਤ ਖੁਸ਼ੀ ਹੈ ਕਿ ਸਾਰੇ ਤੁਸੀਂ ਵੀਰ ਇਕੱਤਰ ਹੋ ਕੇ ਬੈਠੇ ਹੋ, ਇੰਨੇ ਸਮੇਂ ਤੱਕ ਬੈਠੇ ਹੋ, ਕਿਉਂਕਿ ਆਮ ਹੁੰਦਾ ਹੈ ਕਿ ਸਾਡੇ ਸ਼ਾਮ ਨੂੰ ਪੱਠੇ ਦੱਥੇ ਦਾ ਟਾਈਮ ਹੋ ਜਾਂਦਾ ਹੈ, ਤਾਂ ਫਿਰ ਸਾਰਿਆਂ ਦੌੜ ਲੱਗ ਜਾਂਦੀ ਹੈ ਜਾ ਕੇ ਕਰੀਏ। ਤੁਹਾਡਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕੋਟਨ ਕੋਟ ਧੰਨਵਾਦ ਕਰਦਾ। ਪੰਜ ਚਾਰ ਨਾਰੇ ਲਾਇਓ ਤਕੜੇ ਹੋ ਕੇ, ਤੇ ਆਵਾਜ਼ ਗੂੰਜਣੀ ਚਾਹੀਦੀ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਕਿਹਾ ਕੌਮ ਦਾ ਜੈਕਾਰਾ ਬੁਲਾਇਆ ਕਰੋ ਉੱਚੀ ਯਾਰੋ, ਪਿੱਛੇ ਵਾਲੇ ਸਾਥੀ ਢਿੱਲੇ ਆ ਕੁਛ, ਐਦਾਂ ਨਾ ਕਰਿਆ ਕਰੋ। ਇਹ ਜਦੋਂ ਜੈਕਾਰਾ ਲਾਉਂਦੇ ਸੀ ਸਿੰਘ, ਮੁਗਲ ਰਸਤਾ ਛੱਡ ਕੇ ਭੱਜ ਜਾਂਦੇ ਸੀ ਵੀ ਆ ਗਏ। ਇਹ ਜੈਕਾਰਾ ਜਦੋਂ ਛੱਡਦੇ ਸੀ ਤਾਂ ਤੁਸੀਂ ਕਿੱਦਾਂ ਭਜਾਉਣਾ ਮੋਦੀ ਨੂੰ? ਢਿੱਲੇ ਨਹੀਂ ਬੋਲਣਾ। ਜਦੋਂ ਕੌਮ ਦਾ ਜੈਕਾਰਾ, ਬਾਕੀ ਭਾਵੇਂ ਢਿੱਲੇ ਬੋਲ ਜਾਣ, ਪਰ ਕੌਮ ਦਾ ਜੈਕਾਰਾ ਦੱਬ ਕੇ ਬੋਲਿਆ ਕਰੋ। ਫਿਰ ਇੱਕ ਵਾਰੀ ਬੋਲੋ, ਬੋਲੇ ਸੋ ਨਿਹਾਲ। ਬਸ ਐਦਾਂ ਰਿਹਾ ਕਰੋ ਚੜ੍ਹਦੀ ਕਲਾ 'ਚ।